ਤਾਂ ਪੰਜਾਬ ਸਰਕਾਰ ਦੇ ਵੱਲੋਂ ਪਟਿਆਲਾ ਦੀ ਸਰਕਾਰੀ ਪ੍ਰਿੰਟਿੰਗ ਪ੍ਰੈਸ ਨੂੰ ਬੰਦ ਕਰਨ ਦੇ ਫੈਸਲੇ ਨੇ ਮੁਲਾਜ਼ਮਾਂ ਦੇ ਵਿੱਚ ਗਹਿਰਾ ਰੋਸ ਪੈਦਾ ਕਰ ਦਿੱਤਾ ਹੈ। ਇਹ ਪ੍ਰੈਸ ਲੰਬੇ ਸਮੇਂ ਤੋਂ ਸਰਕਾਰ ਦੇ ਲਗਭਗ 90% ਪ੍ਰਿੰਟਿੰਗ ਕੰਮ ਨੂੰ ਸੰਭਾਲ ਰਹੀ ਹੈ ਤੇ ਸਰਕਾਰੀ ਦਫ਼ਤਰਾਂ ਦੀਆਂ ਮਹੱਤਵਪੂਰਨ ਪ੍ਰਿੰਟਿੰਗ ਜ਼ਰੂਰਤਾਂ ਇੱਥੇ ਹੀ ਪੂਰੀਆਂ ਹੁੰਦੀਆਂ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਇਸ ਸੰਸਥਾ ਨੂੰ ਮੁਕੰਮਲ ਤੌਰ ਤੇ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਕਾਰਨ ਇੱਥੇ ਦੇ ਕਰੀਬ 100 ਮੁਲਾਜ਼ਮਾਂ ਨੇ ਅੱਜ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਇਸ ਪ੍ਰੈਸ ਨੂੰ ਬੰਦ ਕਰਦੀ ਹੈ ਤਾਂ ਸਰਕਾਰੀ ਪ੍ਰਿੰਟਿੰਗ ਕੰਮ ਦੇ ਲਈ ਪ੍ਰਾਈਵੇਟ ਪੈਸਿਆਂ ਦੀ ਮਦਦ ਲੈਣੀ ਪਵੇਗੀ, ਜਿਸ ਦੇ ਨਾਲ ਵਾਧੂ ਖਰਚਾ ਸਰਕਾਰ ਦੇ ਸਿਰ ਪਵੇਗਾ। ਉਹਨਾਂ ਦੱਸਿਆ ਹੈ ਕਿ ਪ੍ਰੈਸ ਦੇ ਵਿੱਚ ਸਾਰੀ ਲੋੜੀਂਦੀ ਮਸ਼ੀਨਰੀ ਪਹਿਲਾਂ ਹੀ ਮੌਜੂਦ ਹੈ। ਸਿਰਫ ਸਰਕਾਰ ਦੇ ਵੱਲੋਂ ਕਾਗਜ਼ ਅਤੇ ਹੋਰ ਮਟੀਰੀਅਲ ਦੀ ਉਪਲਬਧਤਾ ਯਕੀਨੀ ਬਣਾਈ ਜਾਵੇ ਤਾਂ ਸਰਕਾਰੀ ਕੰਮ ਬਿਨਾਂ ਕਿਸੇ ਰੁਕਾਵਟ ਦੇ ਪੂਰਾ ਕੀਤਾ ਜਾ ਸਕਦਾ ਹੈ। ਮੁਲਾਜ਼ਮਾਂ ਦੇ ਵੱਲੋਂ ਸਰਕਾਰ ਉੱਤੇ ਗੰਭੀਰ ਦੋਸ਼ ਵੀ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰੈਸ ਦੀ 10 ਏਕੜ ਜ਼ਮੀਨ ਅਤੇ ਨਾਲ ਲੱਗਦੀ ਰਹਾਇਸ਼ੀ ਕਲੋਨੀ ਦੀ 8 ਏਕੜ ਜ਼ਮੀਨ ਨੂੰ ਪੁੱਡਾ ਨੂੰ ਟ੍ਰਾਂਸਫਰ ਕੀਤਾ ਜਾ ਰਿਹਾ ਹੈ। ਇਸ ਕਾਰਵਾਈ ਨੂੰ ਉਹਨਾਂ ਨੇ ਕਰਮਚਾਰੀਆਂ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕਰਾਰ ਦਿੰਦਿਆਂ ਕਿਹਾ ਹੈ, ਇਸ ਦੇ ਨਾਲ ਨਾ ਸਿਰਫ ਉਹਨਾਂ ਦੀ ਨੌਕਰੀ ਖਤਰੇ ਦੇ ਵਿੱਚ ਆਵੇਗੀ, ਬਲਕਿ ਉਹਨਾਂ ਦੇ ਘਰ ਵੀ ਜਿਹੜੇ ਕਿ ਛੀਨੇ ਜਾਣਗੇ।
ਸਤਿ ਸ਼੍ਰੀ ਅਕਾਲ, P18 news ਦੇਖ ਰਹੇ ਹੋ ਤੁਸੀਂ। ਇਸ ਟਾਈਮ ਖੜ੍ਹਾ ਪਟਿਆਲਾ ਸਰਕਾਰੀ ਪ੍ਰਿੰਟਿੰਗ ਪ੍ਰੈਸ, ਜਿਹਦੇ ਇਹਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ, ਗੇਟ ਰੈਲੀ ਕੀਤੀ ਹੈ ਆਪਣੀ ਮੰਗਾਂ ਨੂੰ ਲੈ ਕੇ। ਜਿਹੜੀ ਇਹਨਾਂ ਦੀ ਜਗ੍ਹਾ ਪ੍ਰਾਈਵੇਟ ਕੀਤੀ ਰਹੀ ਹੈ, ਪੁੱਡਾ ਨੂੰ ਦਿੱਤੀ ਜਾ ਰਹੀ ਹੈ। ਉਹਨਾਂ ਦੇ ਪ੍ਰਧਾਨ ਸਾਡੇ ਨਾਲ ਜੁੜੇ, ਉਹਨਾਂ ਤੋਂ ਪੁੱਛਦੇ ਹਾਂ, ਕੀ ਨਾਮ ਹੈ?
ਜਸਪ੍ਰੀਤ ਸਿੰਘ।
ਮੰਗਾਂ ਕੀ ਤੁਸੀਂ ਯਾਰ ਗੇਟ ਰੈਲੀ ਕੀਤੀ ਗਈ ਹੈ, ਮੰਗਾਂ ਕੀ?
ਸਾਡੀ ਤਾਂ ਇੱਕੋ ਹੀ ਬੇਨਤੀ ਹੈ ਸਰਕਾਰ ਅੱਗੇ, ਇੱਕੋ ਹੀ ਡਿਮਾਂਡ ਹੈ ਕਿ ਸਾਨੂੰ ਜਗ੍ਹਾ ਦੇ ਬਦਲੇ ਜਗ੍ਹਾ ਦੇ ਦਿਓ, ਇਹ ਜਗ੍ਹਾ ਭਾਵੇਂ ਲੈ ਲਿਓ। ਅਸੀਂ ਕਹਿੰਦੇ ਹਾਂ ਜਿਹੜੀ 10 ਏਕੜ ਤੁਸੀਂ ਕਲੋਨੀ ਵਾਲੀ ਜਗ੍ਹਾ ਲੈ ਲਈ, 10 ਏਕੜ ਤੁਸੀਂ ਇਹ ਲੈਣੀ ਹੈ ਤਾਂ ਤੁਹਾਨੂੰ ਪਿੱਛੇ ਸਾਡੀ ਜਿਹੜੀ 2 ਏਕੜ ਜਗ੍ਹਾ ਹੈ, ਸਾਨੂੰ ਉੱਥੇ ਸਾਡੀ ਪ੍ਰੈਸ ਬਣਾ ਦਿਓ। ਜਿਸ ਦਿਨ ਪ੍ਰੈਸ ਬਣਾਤੀ, ਅਗਲੇ ਦਿਨ ਅਸੀਂ ਉੱਥੇ ਸ਼ਿਫਟ ਕਰ ਜਾਂਗੇ, ਤੁਸੀਂ ਇਹ ਜਗ੍ਹਾ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂਕਿ ਸਾਡੀ ਪਹਿਲਾਂ ਇੱਕ ਟਿਕਟ ਪ੍ਰਿੰਟਿੰਗ ਪ੍ਰੈਸ ਹੁੰਦੀ ਸੀਗੀ, ਸਰਕਾਰ ਨੇ ਉਹ ਜਗ੍ਹਾ ਸਾਡੇ ਤੋਂ ਲੈ ਲਈ। ਉਹ ਜਗ੍ਹਾ ਇੰਨੀ ਕੁੱਤੇ ਖਾਣੀ ਹੋਈ ਹੈ, ਉਹ ਜਗ੍ਹਾ ਦੇ ਬਦਲੇ ਜਿਹੜੇ ਪੂਡਾ ਨੇ ਸਾਨੂੰ ਨਵੀਂ ਮਸ਼ੀਨਰੀ ਔਰ ਨਵੀਂ ਪ੍ਰੈਸ ਬਣਾ ਕੇ ਦੇਣੀ ਸੀ, ਨਾ ਤਾਂ ਨਵੀਂ ਮਸ਼ੀਨਰੀ ਲਾ ਕੇ ਦਿੱਤੀ, ਨਾ ਹੀ ਨਵੀਂ ਪ੍ਰੈਸ ਬਣਾ ਕੇ ਦਿੱਤੀ। ਉਹ ਜਗ੍ਹਾ ਉਹਨਾਂ ਅੱਗੇ ਕਾਰਪੋਰੇਸ਼ਨ ਨੂੰ ਟ੍ਰਾਂਸਫਰ ਕਰਤੀ, ਟਰਾਂਸਫਰ ਨੇ ਉੱਥੇ ਇੱਕ ਸਤਬੀਰ ਸਿੰਘ ਦਰਦੀ ਮੈਮੋਰੀਅਲ ਪਾਰਕ ਬਣਾ ਦਿੱਤਾ। ਹੁਣ ਉਹ ਜਗ੍ਹਾ ਸਰਕਾਰ ਨੂੰ ਪੈਸਾ ਕੁਛ ਨਹੀਂ ਮਿਲਿਆ ਜਾਂ ਸਰਕਾਰ ਦੀ ਜਗ੍ਹਾ ਖਤਮ ਹੋ ਗਈ। ਅਸੀਂ ਇਹ ਨਹੀਂ ਚਾਹੁੰਦੇ ਕਿ ਇਹਦਾ ਵੀ ਇਹੀ ਹਾਲ ਹੋਵੇ, ਇਸ ਲਈ ਸਾਨੂੰ ਪਿੱਛੇ ਜਿਹੜੀ 2 ਏਕੜ ਜਗ੍ਹਾ ਸਾਨੂੰ ਉੱਥੇ ਸਾਡੀ ਪ੍ਰੈਸ ਬਣਾ ਦਿੱਤੀ ਜਾਵੇ, ਸਾਨੂੰ ਹੋਰ ਕੋਈ ਨਹੀਂ ਚਾਹੀਦਾ।
ਜਾਂ ਕਿਸੇ ਨੂੰ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਕਿਸੇ ਨੂੰ ਮਿਲਿਆ ਤੁਸੀਂ ਮੰਗ ਪੱਤਰ ਵਗੈਰਾ, ਮੀਟਿੰਗ ਵਗੈਰਾ?
ਹਾਂਜੀ। ਇਸ ਲਈ ਅਸੀਂ ਪਿੱਛੇ ਸਾਡੇ ਕੈਬਨਿਟ ਮਿਨਿਸਟਰ ਹੈ ਪ੍ਰਿੰਟਿੰਗ ਐਂਡ ਸਟੇਸ਼ਨਰੀ ਦੇ ਸ੍ਰੀ ਅਮਨ ਅਰੋੜਾ ਜੀ, ਉਹਨਾਂ ਨਾਲ ਮੁਲਾਕਾਤ ਕੀਤੀ। ਉਹ ਕਹਿੰਦੇ ਮੈਨੂੰ ਇਸ ਬਾਰੇ ਕੁਛ ਮੇਰੇ ਨੌਲੇਜ ਵਿੱਚ ਨਹੀਂ ਹੈ, ਜਦ ਕਿ ਅਖਬਾਰਾਂ 'ਚ ਜਿਹੜੀ ਖਬਰਾਂ ਛਪੀਆਂ ਉਹ ਆਫਟਰ ਕਿਸੇ ਨਾ ਕਿਸੇ ਡਾਕੂਮੈਂਟਸ ਦੇ ਆਧਾਰ 'ਤੇ ਹੋਣਗੀਆਂ, ਫਾਈਲ ਉਹਨਾਂ ਕੋਲ ਘੁੰਮੀ ਹੀ ਹੋਏਗੀ।
ਕੀ ਇਸ਼ੂ ਆ ਰਿਹਾ? ਤੁਸੀਂ ਉਰੇ ਵੀ ਕੰਮ ਕਰਨਾ, ਉੱਥੇ ਵੀ ਕੰਮ ਕਰਨਾ, ਇਸ਼ੂ ਕੀ ਆ?
ਬੇਘਰ ਹੋ ਰਹੇ ਆ, ਸਾਡੇ 4 ਘੰਟੇ ਡਿਊਟੀ ਵੱਧ ਗਈ, ਜਿਹੜਾ ਰੋਜ਼ ਦਾ ਖਰਚਾ ਵੱਧ ਗਿਆ, ਨੇਚਰਲ ਲੇਡੀ ਸਟਾਫ ਕਿੰਨਾ ਸਾਡੇ ਪ੍ਰੋਬਲਮ ਦੇ ਵਿੱਚ ਆ ਗਿਆ ਇਸ ਨਾਲ।
ਅਗਲੇ ਕਿਵੇਂ ਦੀ ਕਾਰਵਾਈ ਕੀਤੀ ਜਾਊ? ਜਿਵੇਂ ਅੱਜ ਦਾ ਧਰਨਾ ਸੀਗਾ, ਅੱਗੇ ਵੀ ਪੱਕਾ ਧਰਨਾ ਲਾਇਆ ਜਾਊਗਾ?
ਅਸੀਂ ਆਪਣੀ ਯੂਨੀਅਨ ਲੈਵਲ ਜਿੱਦਾਂ ਸਾਡੇ ਪ੍ਰਧਾਨ ਜੀ ਹੁਕਮ ਕਰਨਗੇ, ਅਸੀਂ ਉਸ ਹਿਸਾਬ ਨਾਲ ਅੱਗੇ ਕਾਰਵਾਈ ਕਰਾਂਗੇ। ਪਹਿਲਾਂ ਤਾਂ ਇਹ ਦੇਖਾਂਗੇ ਸਾਡੇ ਇਸ ਅੱਜ ਦੀ ਗੇਟ ਮੀਟਿੰਗ ਦਾ ਸਰਕਾਰ ਉਹਨੂੰ ਕਿਸ ਲਹਿਜੇ ਨਾਲ ਲੈਂਦੀ ਹੈ। ਜੇ ਉਸ ਤੋਂ ਬਾਅਦ 'ਚੋਂ ਸਾਨੂੰ ਕੋਈ ਅੱਗੇ ਜਿਹੜੀ ਫਰਦਰ ਕਾਰਵਾਈ ਹੋਈ, ਜੋ ਕਿ ਸਟੈਪ ਚੱਕਣਾ ਪਿਆ, ਸਟੈਪ ਬਾਈ ਸਟੈਪ ਅਸੀਂ ਸਾਰੇ ਕਦਮ ਚੱਕ ਲਾਂਗੇ।
ਮੰਗਾਂ ਜ਼ਰੀਏ ਜਗ੍ਹਾ ਖਾਲੀ ਕਰਾ ਰਿਹਾ ਹੈ। ਪਹਿਲਾਂ ਵੀ ਕਦੇ ਮੇਰੇ ਕੋਈ ਨੋਟਿਸ ਆਇਆ ਕਿ ਇਹ ਪਹਿਲੀ ਵਾਰ ਨੋਟਿਸ ਆਇਆ, ਅਖਬਾਰ ਦੇ ਰਾਹੀਂ ਆਇਆ ਕਦੇ?
ਸਰਕਾਰਾਂ ਆਉਂਦੀਆਂ ਨੇ, ਇਸ ਪ੍ਰੈਸ ਦੀ ਬਿਲਡਿੰਗ ਦੇ ਮਗਰ ਪੈ ਜਾਂਦੀਆਂ ਨੇ, ਸਪੈਸ਼ਲ ਧਰਨੇ ਲਾਉਂਦੇ ਧਰਨੇ ਚੁੱਪ ਹੋ ਜਾਂਦੀਆਂ ਨੇ। ਹੁਣ ਵੀ ਇਸੇ ਤਰ੍ਹਾਂ ਹੀ ਹੋਇਆ ਇਹ।
ਕਿੰਨੇ ਮੁਲਾਜ਼ਮ ਕੰਮ ਕਰਦੇ ਉਰੇ, ਕਿੰਨੇ ਕੁ ਬੇਘਰ ਹੋ ਜੂਗੇ?
ਤੁਹਾਨੂੰ ਮਿਲਾ ਕੇ 100 ਪਲੱਸ ਜਿਹੜੇ ਕਰਮਚਾਰੀ ਕੰਮ ਕਰਦੇ ਨੇ।
ਕੋਈ ਗੱਲ ਹੋਈ ਤੁਹਾਡੀ?
ਸਰਕਾਰ ਨਾਲ ਫਿਲਹਾਲ ਕੋਈ ਗੱਲ ਨਹੀਂ ਹੋਈ ਹੈ, ਮੰਤਰੀ ਅਮਨ ਅਰੋੜਾ ਜੀ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਵੀ ਸਾਨੂੰ ਕੋਈ ਭਰੋਸਾ ਨਹੀਂ ਦਵਾਇਆ ਹੈਗਾ।
ਅਗਲਾ ਸਟੈਪ ਕੀ ਹੋਊ ਤੁਹਾਡਾ?
ਅਗਲਾ ਸਟੈਪ ਇਹੀ ਹੋਊਗਾ ਵੀ ਦੇਖਦੇ ਅਸੀਂ ਵੀ ਸਰਕਾਰ ਤੱਕ ਕੀ ਆਵਾਜ਼ ਪਹੁੰਚਦੀ ਹੈ। ਜੇਕਰ ਨਹੀਂ ਸਾਡੀ ਕੋਈ ਸੁਣਵਾਈ ਹੋਈ ਤਾਂ ਅਸੀਂ ਫਿਰ ਗੇਟ ਦੇ ਬਾਹਰ ਧਰਨੇ, ਹੋਰ ਸੰਘਰਸ਼ ਤਿੱਖਾ ਕਰਾਂਗੇ।
ਬਾਈ, ਤੁਸੀਂ ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਵਾਈ ਨੂੰ, ਕਿਵੇਂ ਦੇਖਦੇ ਹੋ ਤੁਸੀਂ?
ਸਰ, ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਅਸੀਂ ਉਰੇ ਪਟਿਆਲਾ ਪ੍ਰੈਸ ਦੇ ਮੁਲਾਜ਼ਮ ਹੈਗੇ ਹਾਂ, ਸਾਨੂੰ ਪਟਿਆਲਾ ਪ੍ਰੈਸ ਦੇ ਵਿੱਚ ਹੀ ਰਹਿਣ ਦਿੱਤਾ ਜਾਵੇ, ਕਿਉਂਕਿ ਜਿਹੜੀ ਇਹ ਐਜੀਟੇਸ਼ਨ ਜਾਂ ਕਹਿ ਲਓ ਜਿਹੜੀ ਇਹ ਬੇਨਤੀ ਦੀ ਗੱਲ ਤੁਰੀ ਹੈ, ਇਹ ਇੱਕ ਅਖਬਾਰ ਦੇ ਵਿੱਚ ਲੱਗੀ ਨਿਊਜ਼ ਦੇ ਰਾਹੀਂ ਚੱਲੀ ਹੈ। ਉਸ ਤੋਂ ਬਾਅਦ ਜਦੋਂ ਪਤਾ ਕੀਤਾ ਗਿਆ ਪ੍ਰਧਾਨ ਜੀ ਵੱਲੋਂ, ਤਾਂ ਪਤਾ ਲੱਗਿਆ ਕਿ ਪੁੱਡਾ ਵੱਲੋਂ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਅਸੀਂ ਇਹਨਾਂ ਨੂੰ ਬੇਨਤੀ ਇਹੀ ਕਰਦੇ ਹਾਂ ਕਿ ਸਾਨੂੰ ਜੇਕਰ ਤੁਸੀਂ ਜਗ੍ਹਾ ਲੈ ਰਹੇ ਹੋ, ਜਿਵੇਂ ਹੋਰ ਮਹਿਕਮੇ ਦੀ ਜਗ੍ਹਾ ਐਕਵਾਇਰ ਕਰ ਰਹੇ ਹੋ, ਸਾਨੂੰ ਉਹਨਾਂ ਨੂੰ ਤੁਸੀਂ ਜਗ੍ਹਾ ਦੇ ਰਹੇ ਹੋ, ਅਸੀਂ ਵੀ ਇਹ ਕਹਿੰਦੇ ਹਾਂ ਕਿ ਜੇਕਰ ਤੁਸੀਂ ਸਾਡੀ ਜਗ੍ਹਾ ਲੈ ਰਹੇ ਹੋ ਤਾਂ ਸਾਨੂੰ ਜਗ੍ਹਾ ਦੇ ਵੱਟੇ ਜਗ੍ਹਾ ਦੇ ਦਿਓ, ਤਾਂ ਜੋ ਜਿਹੜੇ ਪਟਿਆਲਾ ਪ੍ਰੈਸ ਦੇ ਮੁਲਾਜ਼ਮ ਦੇ ਹੈਗੇ ਨੇ, ਉਹ ਆਪਣੇ ਘਰ ਨੂੰ ਵੀ ਲੁੱਕ ਆਫਟਰ ਕਰ ਸਕਣ ਅਤੇ ਸਰਕਾਰ ਦਾ ਕੰਮ ਵੀ ਨਾਲ ਨਾਲ ਕਰ ਸਕਣ। ਹੁਣ ਜਿਵੇਂ ਕਿ ਸਰ ਨੇ ਹੁਣੀ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਸਾਡੇ ਇੱਕ ਮਹਿਲਾ ਕਰਮਚਾਰੀ ਨੇ, ਉਹਨਾਂ ਦੇ ਬਹੁਤ ਨੇੜਲੇ ਰਿਸ਼ਤੇਦਾਰ ਦੀ ਡੈਥ ਹੋ ਗਈ। ਉਹਨਾਂ ਨੂੰ ਆਲ ਆਫ ਸਡਨ ਇੱਕੋ ਦਮ ਪਤਾ ਲੱਗਿਆ। ਉਹ ਗੱਲ ਉਰੇ ਰੈਲੀ ਦੇ ਵਿੱਚੋਂ ਹੀ ਦੌਰਾਨ, ਮਤਲਬ ਕਿ ਜਿਹੜੀ ਹੁਣ ਆਪਣੀ ਮੀਟਿੰਗ, ਗੇਟ ਮੀਟਿੰਗ ਚੱਲ ਰਹੀ ਸੀ, ਉਸ ਦੇ ਦੌਰਾਨ ਹੀ ਉਹਨਾਂ ਨੂੰ ਭਾਜੜਾਂ ਪੈ ਗਈਆਂ। ਨੈਚੁਰਲ ਹੈ ਕਿ ਜਦੋਂ ਨੇੜਲਾ ਕੋਈ ਬੰਦਾ ਇਵੇਂ ਆਪਾਂ ਨੂੰ ਪਰਿਵਾਰਕ ਪਤਾ ਲੱਗਦਾ ਕੋਈ ਇਵੇਂ ਦੀ ਗੱਲ ਹੋਈ ਹੈ, ਤਾਂ ਬੰਦੇ ਨੂੰ ਹੋਸ਼ ਤਰਬਤਰ ਨਹੀਂ ਰਹਿੰਦੇ। ਕੀ ਉਹ ਬੰਦਾ ਚੰਡੀਗੜ੍ਹ ਤੋਂ ਪਟਿਆਲਾ ਟਰਾਂਸਫਰ ਮਤਲਬ ਬਾਏ ਰੋਡ ਆਉਣ ਦੇ ਹਾਲ 'ਚ ਹੋਊਗਾ ਜੀ? ਤੁਸੀਂ ਵੀ ਇੱਕ ਇਨਸਾਨੀਅਤ ਦੇ ਤੌਰ 'ਤੇ ਇਸ ਚੀਜ਼ ਨੂੰ ਸਮਝ ਸਕਦੇ ਹੋ। ਅਸੀਂ ਇਵੇਂ ਹੀ ਬੇਨਤੀ ਕਰਦੇ ਹਾਂ, ਸਾਡੇ ਵੱਲੋਂ ਕੰਮ 'ਚ ਕੋਈ ਉਹ ਨਹੀਂ ਹੈ। ਜੇਕਰ ਸਾਨੂੰ ਕੋਈ ਸਾਡੇ ਅਦਾਰੇ ਨੂੰ ਕੋਈ ਆਪਣਾ ਮਤਲਬ ਕੁਛ ਵੀ ਦਿੱਤਾ ਜਾਂਦਾ ਟੀਚਾ ਕਿ ਇਹਨੂੰ ਤੁਸੀਂ ਪੂਰਾ ਕਰਨਾ ਹੈ, ਇਹਨੂੰ ਤੁਸੀਂ ਮਤਲਬ ਅਸੀਂ ਪੂਰੀ ਪੁਰਜੋਰ ਮਿਹਨਤ ਨਾਲ ਕਰਦੇ ਹਾਂ। ਸਾਡੇ ਕੋਲ ਇਲੈਕਸ਼ਨ ਦਾ ਬੈਲਟ ਪੇਪਰ, ਸਾਡੇ ਕੋਲ ਹੋਰ ਡਿਪਾਰਟਮੈਂਟਾਂ ਨੂੰ ਸਟੇਸ਼ਨਰੀ, ਇਹ ਚੀਜ਼ਾਂ ਸਾਰੀਆਂ ਸਾਡੇ ਥਰੂ ਚੱਲਦੀਆਂ ਨੇ। ਜਦੋਂ ਮਤਲਬ ਸਰਕਾਰ ਸਾਨੂੰ ਦਿੰਦੀ ਹੈ, ਅਸੀਂ ਅੱਗੇ ਉਹਨਾਂ ਨੂੰ ਅੱਗੇ ਸੇਵਾ ਦੇ ਵਿੱਚ ਬੈਠੇ ਹਾਂ। ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਅੱਗੇ ਵੀ ਪੂਰਾ ਕੰਮ ਕਰਾਂਗੇ, ਸਾਨੂੰ ਆਧੁਨਿਕ ਮਸ਼ੀਨਾਂ, ਹੋਰ ਭਰਤੀ ਅਤੇ ਜਿਹੜੀ ਸਾਨੂੰ ਜ਼ਮੀਨ ਵੱਟੇ ਜ਼ਮੀਨ ਦੇਣ ਦੀ ਕਿਰਪਾਲਤਾ ਕੀਤੀ ਜਾਵੇ।
ਅਗਲਾ ਸਟੈਪ ਕੀ ਰਹੂਗਾ ਤੁਹਾਡਾ ਹੁਣ?
ਅਗਲਾ ਸਟੈਪ ਜੀ ਜੋ ਹੁਣ ਸਭ ਦਾ ਮਤਲਬ ਮਿਲ ਕੇ ਹੋਏਗਾ। ਵੈਸੇ ਤਾਂ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਅਗਲਾ ਸਟੈਪ ਕਰਨਾ ਹੀ ਨਾ ਪਵੇ, ਸਰਕਾਰ ਸਾਡੀ ਉਰੇ ਹੀ ਬੇਨਤੀ ਸਵੀਕਾਰ ਕਰੇ, ਠੀਕ ਹੈ ਨਾ ਜੀ। ਜੇਕਰ ਹੁੰਦੀ ਹੈ, ਬਾਕੀ ਜੋ ਵੀ ਫਿਰ ਹੋਏਗਾ, ਡਿਪਾਰਟਮੈਂਟ ਦਾ ਜੋ ਵੀ ਫੈਸਲਾ ਹੋਏਗਾ, ਉਸ ਦੇ ਅਕੋਰਡਿੰਗ ਦੇਖਿਆ ਜਾਏਗਾ ਜੀ।
ਤਾਂ ਬਿਲਕੁਲ ਕਹਿਣਾ ਲੱਗਾ ਸਾਡੀਆਂ ਮੰਗਾਂ ਨਾ ਮੰਨੀ ਗਿਆ, ਅਸੀਂ ਤਿੱਖਾ ਸੰਘਰਸ਼ ਕਰੂਗੇ। ਪਟਿਆਲਾ P18 ਲਈ।